ਦੇਖੋ ਦੋਨੋਂ ਹੀ ਪੋਸਟਾਂ ਬੜੀਆਂ ਜ਼ਿੰਮੇਵਾਰੀ ਵਾਲੀਆਂ ਇੱਕ ਤੇ ਸਿਕਿਉਰਿਟੀ ਚੈੱਕ ਕਰਨ ਦੇ ਲਈ ਤੇ ਦੂਸਰੀ ਜਿਹੜੀ ਐ ਪਾਰਲੀਮੈਂਟ ਦੀ ਮੈਂਬਰ ਬਣ ਕੇ ਉਹਨੇ ਆਪਣੀ ਜ਼ਿੰਮੇਵਾਰੀ ਕਿਦਾਂ ਦੇ ਬੋਲ ਕੰਗੜਾ ਦਾ ਨਾਅਤ ਸ਼ੁਰੂ ਤੋਂ ਲੈ ਕੇ ਬੜੇ ਵਿਵਾਦਾਂ ਵਾਲੇ ਬਣਦੀ ਰਹੀ ਔਰ ਜੇ ਅੱਜ ਮੀਬਾ ਕੁਲਵਿੰਦਰ ਕੌਰ ਜੀ ਨੇ ਉਹਨੂੰ ਟੱਚ ਕੀਤਾ ਜਾਂ ਹਿੱਟ ਕੀਤਾ ਜਾਂ ਚਪੇੜ ਮਾਰੀ ਮੈਂ ਤੇ ਉਹ ਵੀਡੀਓ ਤੇ ਨਹੀਂ ਦੇਖੀ ਕਿ ਚਪੇੜ ਮਾਰੀ ਐ ਕਿ ਨਹੀਂ ਮਾਰੀ ਪਰ ਜਿਸ ਤਰ੍ਹਾਂ ਦਾ ਬਿਆਨ ਕੁਲਵਿੰਦਰ ਕੌਰ ਜੀ ਨੇ ਬਾਹਰ ਆ ਕੇ ਦਿੱਤਾ ਉਹਨੇ ਕਿਹਾ ਕਿ ਮੇਰੀ ਜਿਸ ਵੇਲੇ ਔਰਤਾਂ ਸਭੀਆਂ ਕਿਸਾਨ ਪਰਮਲਗਾ ਸੀ ਤੇ ਉਸ ਵੇਲੇ ਜਦੋਂ ਧਰਨੇ ਤੇ ਬੈਠੀਆਂ ਹੋਈਆਂ ਸਨ ਤੇ ਇਹਨੇ ਉਸ ਵੇਲੇ ਕਿਹਾ ਸੀ 100-100 ਰੁਪਏ ਦੇ ਵਿਖੇ ਔਰਤਾਂ ਜਾਂ ਖਰੀਦ ਕੇ ਔਰਤਾਂ ਨੂੰ ਤੇ ਪੁਛਾਇਆ ਹੋਇਆ 100-100 ਰੁਪਏ ਦਿਹਾੜੀ ਲੈਣ ਵਾਲੀਆਂ ਉਹ ਸਭ ਉੱਥੇ ਬੈਠੀਆਂ ਹੋਈਆਂ ਤੇ ਉਹਦੇ ਅੰਦਰ ਦਰਦ ਛਲਕ ਰਿਹਾ ਸੀ ਕਿ ਮੇਰੀ ਮਾਤਾ ਜੀ ਉਸ ਜਿਲ੍ਹੇ ਤੇ ਬੈਠੀ ਹੋਈ ਸੀ ਤੇ ਮੈਨੂੰ ਇਹ ਦਰਦ ਆ ਮੈਨੂੰ ਦੁੱਖ ਹੈ ਕਿ ਸਾਡੀ ਮਾਂ ਜਿੱਥੇ ਬੈਠੀ ਹੋਵੇ ਜਾਂ ਬਾਕੀ ਔਰਤਾਂ ਬੈਠੀਆਂ ਹੁਣ ਉੱਥੇ ਇਹ ਬਿਆਨ ਦੇਣਾ ਇਹਦੇ ਵਾਸਤੇ ਸੋਪਨਿਕ ਨਹੀਂ ਸੀ ਚਲੋ ਖੈਰ ਅੰਦਰ ਕੀ ਹੋਇਆ ਚੈਕਿੰਗ ਹੋਈ ਇਹ ਵੀ ਬਿਆਨ ਨਿਕਲ ਕੇ ਆਇਆ ਕਿ ਉਹਨੇ ਕਿਹਾ ਕਿ ਤੇਰੇ ਕੋਲ ਪਰਸ ਹੈ ਜਾਂ ਟੈਲੀਫੋਨ ਹੈ ਇਹਨੂੰ ਸਕੈਨਿੰਗ ਜਿੱਥੇ ਹੁੰਦੀ ਹੈ ਉਹਦੇ ਵਿੱਚ ਰੱਖ ਦੋ ਉਹਦੇ ਤੋਂ ਗੈਸ ਸ਼ੁਰੂ ਹੋਈ ਬੈਸ ਵਿੱਚ ਕੀ ਆਪਸ ਵਿੱਚ ਗੱਲਬਾਤ ਹੋਈ ਉਸ ਗੱਲਬਾਤ ਵਿੱਚੋਂ ਗੁੱਸਾ ਇਹ ਨਿਕਲਿਆ ਕਿ ਇਹਨੇ ਵੀ ਬਾਹਰ ਆ ਕੇ ਕਹਿ ਦਿੱਤਾ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਪੱਲ ਰਿਹਾ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਪੱਲ ਰਏ ਦੀ ਗੱਲ ਕਹਿਣਾ ਇਹ ਸਾਰੇ ਪੰਜਾਬੀਆਂ ਵਾਸਤੇ ਇੱਕ ਬਹੁਤ ਵੱਡਾ ਸੰਵੇਦਨਨ ਤਕਲੀਫ ਜਿਤਦੀ ਹੈ ਕਿਉਂਕਿ ਪੰਜਾਬੀ ਤੇ ਉਹ ਲੋਕ ਹੈ ਜਿਨ੍ਹਾਂ ਨੇ ਇਸ ਕੌਮ ਨੂੰ ਇਸ ਦੇਸ਼ ਨੂੰ ਇਸ ਪੰਜਾਬ ਦੀ ਧਰਤੀ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਜੇ ਅੱਜ ਪੰਜਾਬ ਦੇ ਲੋਕ ਕੁਰਬਾਨੀਆਂ ਵਾਲੇ ਨਾ ਹੋਣ ਤਾਂ ਸ਼ਾਇਦ ਦੇਸ਼ ਨਾ ਬਚ ਸਕੇ ਸ਼ਰਧਾ ਤੇ ਪੰਜਾਬੀ ਬੈਠੇ ਹੋਏ ਐ ਜਿਹੜੇ ਬਹੁਤ ਜੋਖਮ ਦਾ ਸਾਹਮਣਾ ਕਰਦੇ ਆ ਹਮੇਸ਼ਾ ਤੇ ਇੱਕ ਜ਼ਿੰਮੇਵਾਰ ਪੋਸਟ ਤੇ ਬੈਠੀ ਇੱਕ ਔਰਤ ਜਾਂ ਇੱਕ ਲੀਡਰ ਇਹ ਗੱਲ ਕਵੇ ਤੁਸੀਂ ਇਹ ਦੱਸੋ ਕਿ ਕੀ ਇਹ ਦੀ ਯੋਗਤਾ ਰੱਖਦੀ ਹੈ ਕਿ ਇਹ ਮੈਂਬਰ ਪਾਰਲੀਮੈਂਟ ਬਣੀ ਹੋਵੇ ਇਹ ਸ਼ਬਦ ਬੋਲੇ ਸੋ ਇੱਕ ਦੇ ਬੀਬਾ ਕੁਲਵਿੰਦਰ ਕੌਰ ਜੀ ਨਾਲ ਇਹ ਮਿਸ ਬਿਹੇਵ ਕੀਤਾ। ਉਹਨੂੰ ਇੰਨੇ ਤਕਲੀਫ ਦਿੱਤੀ ਤੇ ਉਹ ਇੱਥੇ ਤੱਕ ਨੌਬਤ ਆਈ ਕਿ ਚਪੇੜ ਮਾਰੀ ਜਾਂ ਹਿੱਟ ਕੀਤਾ ਜਾਂ ਟੱਚ ਕੀਤਾ ਕੀ ਅੰਦਰ ਹੋਇਆ ਉਹ ਗੱਲ ਦਾ ਮੈਨੂੰ ਪੂਰਾ ਨਹੀਂ ਪਤਾ। ਲੇਕਿਨ ਬਿਆਨਾਂ ਤੋਂ ਅਸੀਂ ਕਹਿ ਰਹੇ ਹਾਂ ਕਿ ਉਸ ਬੀਬਾ ਦੇ ਅੰਦਰ ਜਦ ਦੰਦ ਸੀਗਾ ਉਸ ਵੇਲੇ ਪੰਜਾਬ ਦੇ ਕਿਸਾਨਾਂ ਦਾ ਹੁਸ਼ਰ ਕਰਿਆ ਸੀਗਾ। ਸੋ ਇਹ ਬੜੀ ਤਖਦਾਈ ਗੱਲ ਹੈ ਕਿ ਜ਼ਿੰਮੇਵਰ ਪਰਸਨੈਲਿਟੀ ਜਿਹੜੀ ਆਉਂਦੀਆਂ ਉਹਨਾਂ ਨੂੰ ਆਪਣਾ ਵੀ ਧਿਆਨ ਰੱਖਣਾ ਚਾਹੀਦਾ ਤੇ ਦੂਜੇ ਦੀ ਸਤਿ ਦਾ ਵੀ ਧਿਆਨ ਰੱਖਣਾ ਚਾਹੀਦਾ। ਬਾਕੀ ਪੰਜਾਬ ਦੀ ਅਣਖ ਤੇ ਗੈਰਤ ਨੂੰ ਬੰਗਾਰਨਾ ਨਹੀਂ ਚਾਹੀਦਾ। ਜਦੋਂ ਕੋਈ ਬੰਗਾਰੇਗਾ ਪੰਜਾਬੀਆਂ ਦੀ ਫਿਤਰਤ ਹੈ ਕਿ ਬੰਗਾਰ ਚੱਲਦੇ ਨਹੀਂ ਫਿਰ ਉਹਦੇ ਨਾਲ ਫਿਰ ਪੂਰਾ ਸਾਫ ਦਾ ਕਰ ਲੱਗੇ। ਸੋ ਮੈਂ ਸਮਝਦੀ ਹਾਂ ਕਿ ਇਹ ਘਟਨਾ ਨਹੀਂ ਸੀ ਹੋਣੀ ਚਾਹੀਦੀ। ਨਹੀਂ ਵਾਪਨੀ ਚਾਹੀਦੀ ਸੀ। ਪਰ ਇਹ ਜਿਹੜੀ ਇੱਕ ਮੈਂਬਰ ਪਾਰਲੀਮੈਂਟ ਹੈ ਉਹ ਇੱਕ ਈਗੋ ਬਣਾ ਕੇ ਚੱਲਦੀ ਜਦੋਂ ਤੇ ਮੈਸਬੀ ਦੀਆਂ ਕਿ ਉਹਨੇ ਅੱਜ ਆਪਣਾ ਵੀ ਜਲੂਸ ਕਢਾਇਆ ਤੇ ਨਾਲ ਦੂਸਰੇ ਦੇ ਅੰਦਰ ਦਰਦ ਨੂੰ ਫਿਰ ਕਹਿੰਦੇ ਜ਼ਖਮ ਜਿਹੜੇ ਸੀ ਅੱਲੇ ਸੀ ਉਹ ਜ਼ਖਮਾਂ ਨੂੰ ਛਿਲਕੇ ਜਿਹੜਾ ਉਹਨੂੰ ਵੀ ਪੀੜਾ ਦਿੱਤੀ ਅੱਜ ਸਾਰੇ ਪੰਜਾਬੀ ਕੀ ਦੇਸ਼ ਵਿੱਚ ਵਸਦੇ ਕਿਸਾਨਾਂ ਦੇ ਮਨ ਨੂੰ ਅੱਜ ਬੜੀ ਬੜੀ ਚੋਟ ਫਿਰ ਪਹੁੰਚੀ ਹੈ ਮੈਸਬੀ ਦੀ ਹੈ ਕਿ ਇਹ ਇਹ ਤਾਰਿਆ ਜਾ ਸਕਦਾ ਸੀ ਇਹ ਸਮਾਂ ਨਿਕਲ ਸਕਦਾ ਸੀ ਜੇ ਕਿਤੇ ਕੰਗਨਰ ਨੌਤ ਸੱਚਮੁੱਚ ਹੀ ਆਪਣੀ ਜ਼ਿੰਮੇਵਾਰੀ ਨੂੰ ਪਛਾਣ ਲੀ ਕਿ ਜਿਹੜੇ ਗੱਲ ਕੀਤੀ ਜਾਵੇ ਨਿਰਪੱਖ ਜਾਜ ਤੋਂ ਇਲਾਵਾ ਜਾਜ ਤੋਂ ਬਿਨਾ ਉਹਨਾਂ ਸਪੱਟ ਕਰ ਦਿੱਤਾ ਗਿਆ ਇੱਕ ਤਰ੍ਹਾਂ ਉਹ ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਜਾਇਟ ਹੋਣੀ ਚਾਹੀਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉੱਤੇ ਕੀ ਕਟਣਾ ਵਾਪਰੀਏ ਕਿਉਂਕਿ ਕੋਈ ਐਸੀ ਵੀਡੀਓ ਜਿਤਕ ਸਾਹਮਣੇ ਨਹੀਂ ਆਈ ਮੇਰਾ ਖਿਆਲ ਹੈ ਕਿ ਕਿਸੇ ਨੇ ਵੀ ਨਹੀਂ ਸ਼ਾਇਦ ਦੇਖੀ ਹੋਵੇ ਕਿ ਜਿਹੜਾ ਚਪੇੜ ਦਾ ਮਸਲਾ ਕਹਿੰਦੇ ਐ ਉਹ ਚਪੇੜ ਮਾਰੀ ਐ ਨਹੀਂ ਮਾਰੀ ਜਾਂ ਜੋ ਕੁਲਵਿੰਦਰ ਕੋਲ ਜਵਾਬ ਦੇਵੇ ਮਤਲਬ ਮਤਲਬ ਆਪਣੇ ਬਿਆਨ ਦੇਵੇ ਉਹਦੇ ਬਿਆਨਾਂ ਚ ਕੀ ਆਂਦਾ ਉਹਦੀ ਅਨਕੁਆਰੀ ਵਿੱਚ ਕੀ ਨਿਕਲਦਾ ਇਹ ਤੇ ਬਾਅਦ ਦੀ ਗੱਲ ਹੈ ਪਰ ਮੈਸਬਿਧੀਆਂ ਕੀ ਘਟਨਾ ਜਿਹੜੀ ਹੈ ਇਹ ਨਿੰਦਰਜੋਗ